ਮਿਤੀ 11 12 25 ਨੂੰ ਇੱਕ ਰੁਕਾ ਸਿਵਲ ਹਸਪਤਲ ਚੰਕੌਰ ਸਾਹਿਬ ਤੋਂ ਥਾਣਾ ਚੰਕੌਰ ਸਾਹਿਬ ਮਸੂਲ ਹੋਇਆ ਸੀ ਜਿਸ ਵਿੱਚ ਗੁਰਕਿਰਨ ਸਿੰਘ ਸਾਨੋ ਬਲਵਿੰਦਰ ਸਿੰਘ ਵਰਸੀ ਧਾਲੜਾ ਜੋ ਕਿ ਨਸ਼ੇ ਦੀ ਓਵਰ ਡੋਸ ਕਰਕੇ ਦਾਖਲ ਚੰਕੌਰ ਸਾਹਿਬ ਹਸਪਤਲ ਹੋਇਆ ਹੈ ਜਿਸ ਬਾਰੇ ਸਾਡੇ ਆਈਓ ਏਐਸ ਰਜੀਤ ਸਿੰਘ ਨੇ ਚੰਕੌਰ ਸਾਹਿਬ ਹਸਪਤਲ ਜਾ ਕੇ ਗੁਰਕਿਰਨ ਸਿੰਘ ਦਾ ਬਿਆਨ ਲਿਖਿਆ ਜੋ ਉਸਨੇ ਆਪਣੇ ਬਿਆਨਾਂ ਦੱਸਿਆ ਕਿ ਉਹ ਦਾ ਦਿਨ ਚਾ ਦਿਨ ਪਹਿਲਾਂ ਆਪਣੀ ਮਾਤਾ ਨਾਲ ਝਗੜਾ ਹੋਇਆ ਸੀ ਤੇ ਉਹ ਕਰੋ ਪਰੇਸ਼ਾਨ ਸੀ ਪਰੇਸ਼ਾਨੀ ਵਿੱਚ ਉਹ ਆਪਣੇ ਪਿੰਡ ਦੀ ਫਿਰਨੀ ਵਿੱਚ ਘੁੰਮ ਰਿਹਾ ਸੀ ਜਿੱਥੇ ਉਸ ਦਾ ਪੁਰਾਣਾ ਦੋਸਤ ਹਰਕੀਰਤ ਸਿੰਘ ਜੋ ਕਿ ਸਮਸ਼ਪੁਰ ਅਗਰਹਰ ਵਾਲਾ ਕਲਾਕ ਮਾਨੋਦਾਰ ਉਹ ਮਿਲਿਆ ਜਿਸ ਨੂੰ ਉਹਨੇ ਆਪਣੀ ਪਰੇਸ਼ਾਨੀ ਬਾਰੇ ਦੱਸਿਆ ਜਿਸ ਨੇ ਰਸ ਗਿਆ ਕਿ ਮੈਨੂੰ ਇੱਕ ਦਵਾਈ ਦਿੰਨਾ ਜੋ ਇਹ ਲਏਗਾ ਤੇ ਤੇਰੀ ਪਰੇਸ਼ਾਨੀ ਦੂਰ ਹੋ ਜਾਏਗੀ ਤੇ ਕੁਛ ਚਿਰ ਬਾਅਦ ਇੱਕ ਕੂੜੀ ਲੈ ਕੇ ਆਇਆ ਜੇ ਜਦੋਂ ਆਂ ਚਿਟਾਸੀ ਤੇ ਉਸਨੇ ਕਿਹਾ ਕਿ ਇਹਨੂੰ ਕੋਲ ਕੇ ਆਪਣਾ ਇੰਜੈਕਸ਼ਨ ਲਾਦਾ ਜੋ ਮੈਂ ਇਹ ਇੰਜੈਕਸ਼ਨ ਲਾਇਆ ਤਾਂ ਮੈਂ ਬਿਉਸ਼ ਹੋ ਗਿਆ ਜੋ ਜਿਸ ਤੇ ਮੈਨੂੰ ਚੰਕੋਸਾ ਹਸਪੀਟਲ ਦਾਖਲ ਕਰਾਇਆ ਗਿਆ ਜਿੱਥੇ ਮੈਂ ਜੀਰੇ ਇਲਾਜ ਹਾਂ ਅਤੇ ਜਿਸ ਤੇ ਬਿਆਨਾਂ ਦੇ ਆਧਾਰ ਤੇ ਐਸਸੀ ਰਣਜੀਤ ਸਿੰਘ ਨੇ ਦੁਸ਼ਿਆ ਹਰਕੀਰਤ ਅਤੇ ਉਸਦੀ ਮਾਂ ਅਮਰਤ ਕੌਰ ਦੇ ਖਿਲਾਫ ਮੁਕੱਦਮਾ ਨੰਬਰ 174 ਡੇਟ 11 12 25 ਅੰਡਰ ਸੈਕਸ਼ਨ 123 ਬੀਆਰਐਸ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਅਤੇ ਦਰਾਂ ਨੇ ਤਫਤੀਸ਼ ਦੋਸ਼ੀ ਹਰਕੀਰਤ ਸਿੰਘ ਅਤੇ ਉਸਦੀ ਮਾਤਾ ਅਮਰਤ ਕੌਰ ਨੂੰ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਨ ਤੇ ਪੁੱਛ ਕੇ ਜ਼ਰਾ ਫਤ ਲੱਗਾ ਕਿ ਇਹਨਾਂ ਨੇ ਦੋਪ੍ਰਿੰਨ ਸਿੰਘ ਤੋਂ 400 ਰੁਪਏ ਲੈਣਾ ਸੀਗਾ ਜਿਸ ਤੇ ਉਹ ਇਹਨੂੰ ਕਾਫੀ ਦਿਨ ਮੰਗਦੇ ਸੀਗੇ ਪਰ ਇਹਨੇ ਵਾਪਸ ਨਹੀਂ ਕੀਤਾ ਇਸੇ ਰੇਜੇ ਚ ਉਹਨਾਂ ਨੇ ਇਹਨੂੰ ਓਵਰਡੈਕ ਗਿੜੀ ਕੁੜੀ ਬਣਾ ਕੇ ਦਿੱਤੀ ਸੀ ਤਾਂ ਕਿ ਗੁਰਕਿਰਲ ਸਿੰਘ ਦਾ ਨੁਕਸਾਨ ਹੋਵੇ ਉਹ ਪੁੜੀ ਦੀ ਓਵਰਲੈਂਡ ਕਰਨ ਜਿਸ ਤੇ ਇਹਨਾਂ ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦਾ ਪੁਲਿਸਮਾਨ ਹਾਜ਼ਰ ਕੀਤਾ ਗਿਆ ਅਤੇ ਇਸ ਤੇ ਰਿਮਾਨਡ ਦੌਰਾਨ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ ਇੱਥੇ ਦੱਸਣਾ ਬੰਦ ਹੈ ਕਿ ਜਿਹੜੀ ਅਮਰਤ ਕੌਰ ਹੈ ਇਸ ਤੇ ਪਹਿਲਾਂ ਵੀ ਐਨਡੀਪੀਐਸ ਦੇ ਪਰਚੇ ਦਰਜ ਹਨ ਇਹਦਾ ਜਿਹੜਾ ਪਤੀ ਹੈ ਜਸਵੰਦਰ ਸਿੰਘ ਉਪਰ ਜੱਗੀ ਜੋ ਕਿ ਨਾਮੀਸ ਸਮਗਲਰ ਹੈ ਫਤਿਹਗੁਰ ਸਾਹਿਬ ਦਾ ਅਤੇ ਇਸ ਤੇ ਕਾਫੀ ਪਰਚੇ ਐਨਡੀਪੀਐਸ ਦੇ ਦਰਜੇ ਤੇ ਹੁਣ ਪਿਛਲੇ 9 ਮਹੀਨੇ ਤੋਂ ਇੰਨਾ ਭਾਜੀਏ ਵਿੱਚ ਬੰਦ ਹੈ